ਹਾਂਜੀ, ਇਹ ਸਾਨੀ ਤੇ ਡਾਕਟਰ ਦਪਿੰਦਰ ਕਪੂਰ, ਡਾਕਟਰ ਸਤਿੰਦਰ ਕੌਰ ਚੀਮਾ ਤੇ ਮਿਸਟਰ ਅਨੂ ਸੰਦੀਪ ਬਰਮੀ। ਅੱਜ ਅਸੀਂ ਬੈਠੇ ਹਾਂ ਹਸਰਤ ਮਲਟੀ ਸਪੈਸ਼ਲਿਟੀ ਹਸਪੀਟਲ, ਸੈਕਟਰ ਅਠਵੰਜਾ ਮੋਹਾਲੀ ਵਿਖੇ। ਇਹ ਇੱਕ ਮਲਟੀ ਸਪੈਸ਼ਲਿਟੀ ਹਸਪੀਟਲ ਹੈ ਜੋ ਅਸੀਂ ਓਪਨ ਅੱਜ ਜਾਰੀ ਕੀਤਾ ਹੈ, ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਆਰੰਭ ਕੀਤਾ ਹੈ। ਇੱਥੇ ਹਰ ਤਰ੍ਹਾਂ ਦੀ ਬ੍ਰਾਂਚੇਸ ਤੇ ਫੈਸਿਲਿਟੀਜ਼, ਜਿਵੇਂ ਡਾਕਟਰੇਜ, medicine, psychiatry, ortho, neurology, gynae, ਇਹ ਸਭ ਉਪਲਬਧ ਹੋਣਗੀਆਂ। ਸਾਡੀ ਟੀਮ ਬੜੀ ਵੱਖਰੀ ਤੇ ਇੱਕ ਬਹੁਤ ਪੁਰਾਣੀ ਐਸੋਸੀਏਸ਼ਨ ਨਾਲ ਇੱਥੇ ਆਏ ਹਾਂ। ਮੈਨੂੰ ਸਰ ਨਾਲ ਕੰਮ ਕਰਦੇ ਬਾਰਾਂ ਤੇਰਾਂ ਸਾਲ ਹੋ ਚੁੱਕੇ ਹੈ, ਸਰ ਨੂੰ ਪ੍ਰੈਕਟਿਸ ਕਰਦੇ ਤੀਹ ਸਾਲ ਹੋ ਚੁੱਕੇ ਹੈ। ਮੈਂ ਤੇ ਮੈਂ ਮੇਰੇ ਵਾਈਫ, ਅਸੀਂ ਦੋਵੇਂ ਕਪਲ ਸਾਈਕੈਟਰਿਸਟ ਹਾਂ। ਐਡਿਕਸ਼ਨ, ਡਿਪਰੈਸ਼ਨ, ਐਂਗਜ਼ਾਇਟੀ, ਇਹ ਸਭ ਪ੍ਰੋਬਲਮਸ ਨਾਲ ਜੂਝਦੇ ਹਾਂ। ਮਿਸਟਰ ਅਨੂ ਸੰਦੀਪ ਬੜੇ ਮੰਜੇ ਹੋਏ ਬਿਜ਼ਨਸਮੈਨ ਨੇ, ਉਹਨੂੰ ਉਹਨਾਂ ਨੂੰ ਰੇਡੀਓਲੋਜੀ ਦਾ ਐਕਸਪੀਰੀਅੰਸ ਹੈ। ਤੇ ਜਿਹੜੀ ਸਾਡੀ ਟੀਮ ਹੈ, ਉਹ ਜਦੋਂ ਇਕੱਠੀ ਹੋਏਗੀ ਤੇ ਲੋਕਾਂ ਲਈ ਇੱਕ ਹੋਲਿਸਟਿਕ ਹੈਲਥ ਕੇਅਰ, ਜਿਸ 'ਚ ਅਸੀਂ ਹਰ ਚੀਜ਼ ਦਾ ਧਿਆਨ ਰੱਖਦੇ ਹੋਏ ਮਰੀਜ਼ ਨੂੰ ਸੇਵਾਵਾਂ ਪ੍ਰਦਾਨ ਕਰਾਂਗੇ ਤੇ ਉਹਦੇ ਨਾਲ ਹੀ ਇੱਕ ਪੇਸ਼ੈਂਟ ਤੇ ਡਾਕਟਰ ਦਾ ਜੋ ਰਿਲੇਸ਼ਨਸ਼ਿਪ ਹੈ, ਉਹ ਤੇ ਖਾਸ ਫੋਕਸ ਰਹੇਗਾ, ਜੋ ਪਾਸਟ ਵਿੱਚ ਵੀ ਸਾਡਾ ਇੱਕ ਯੂਐਸਪੀ ਰਿਹਾ ਕਿ ਪੇਸ਼ੈਂਟ ਨਾਲ ਜਿਹੜਾ ਰਿਲੇਸ਼ਨਸ਼ਿਪ ਹੈ, ਉਹ ਪੇਸ਼ੈਂਟ ਦੀ ਹੀਲਿੰਗ ਨੂੰ ਕਿਵੇਂ ਪ੍ਰਮੋਟ ਕਰ ਸਕਦਾ ਹੈ, ਤਾਂ ਕਿ ਅਸੀਂ ਮਰੀਜ਼ ਦੀ ਗੱਲ ਪੂਰੀ ਸੁਣੀਏ, ਉਹਨੂੰ ਐਕਸਪ੍ਰੈਸ ਕਰਨ ਦਾ ਮੌਕਾ ਦਈਏ ਤੇ ਨਾਲ ਹੀ ਅਸੀਂ ਉਹਨੂੰ ਇਲਾਜ ਵਿੱਚ ਹੀ ਹੈਲਪ ਕਰਦੇ ਰਹੀਏ ਤਾਂ ਕਿ ਉਹ ਸਹੀ ਟਰੀਟਮੈਂਟ ਦੇ ਨਾਲ ਅੱਗੇ ਵੱਧ ਸਕੇ। ਮੈਂ ਕਿਹਾ, ਸਭ ਤੋਂ ਵੱਡੀ ਗੱਲ ਸਾਡੀ ਹੈ ਹੋਲਿਸਟਿਕ ਹੈਲਥ ਕੇਅਰ ਤੇ ਫੋਕਸ ਕਰਨਾ। ਹੋਲਿਸਟਿਕ ਹੈਲਥ ਕੇਅਰ ਮਤਲਬ ਕਿ ਅਸੀਂ ਮਰੀਜ਼ ਦੀ ਨਿੱਜੀ ਮਾਨਸਿਕ ਹਾਲਤ, ਉਹਦੀ ਫੀਲਿੰਗਸ, ਉਹਦੀ ਇਮੋਸ਼ਨਸ, ਈਵਨ ਉਹਦੀ ਫਾਈਨੈਂਸ਼ੀਅਲ ਹਾਲਾਤ, ਉਹਦੇ ਸਮਾਜਿਕ ਹਾਲਾਤ, ਹਰ ਚੀਜ਼ ਤੇ ਫੋਕਸ ਕਰਕੇ ਉਹਦੀ ਬਿਮਾਰੀ ਦਾ ਇਲਾਜ ਕਰਨ ਲਈ ਇੱਕ ਡਾਕਟਰ ਪੇਸ਼ੈਂਟ ਰਿਲੇਸ਼ਨਸ਼ਿਪ ਤੇ ਫੋਕਸ ਜ਼ਿਆਦਾ ਕਰਦੇ ਹਾਂ। ਪਲੱਸ ਜਿਹੜਾ ਇੱਕ ਐਕਸਪੀਰੀਅੰਸ ਸਾਡੀ ਟੀਮ ਨਾਲ ਲੈ ਕੇ ਆ ਰਹੀ ਹੈ ਔਰ ਇਸੀ ਸ਼ਹਿਰ ਦਾ ਐਕਸਪੀਰੀਅੰਸ ਹੈ, ਤਾਂ ਉਹ ਸਾਡਾ ਇੱਕ ਯੂਨੀਕ ਪੁਆਇੰਟ ਇਸ ਹਸਪੀਟਲ ਵੱਲੋਂ ਜਨਤਾ ਨੂੰ ਰਹੇਗਾ। ਟੂ ਥਰਟੀ ਬੈਡਡ ਹਸਪੀਟਲ ਹੈ। ਇੱਥੇ O Ts, I C U, critical care ਤੇ medicine, major branches, private rooms, ਉਹ ਸਭ ਅਵੇਲੇਬਲ ਹੈ।
ਮੈਂ ਡਾਕਟਰ ਸਤਿੰਦਰ ਕੌਰ ਚੀਮਾ, ਕੰਸਲਟੈਂਟ ਸਾਈਕੈਟ੍ਰਿਸਟ ਹਾਂ ਤੇ ਅ, ਮੈਂ ਪਰਸਨਲੀ ਬਲੀਵ ਕਰਦੀ ਹਾਂ ਕਿ ਜਦੋਂ ਅਸੀਂ ਇਲਾਜ ਕਰਦੇ ਹਾਂ, ਉਹ ਸਿਰਫ ਇੱਕ ਦਵਾਈ ਨਹੀਂ ਹੈ, ਤੁਹਾਡਾ ਇੱਕ ਪਰਸਨਲ ਟੱਚ, ਤੁਹਾਡਾ ਪੇਸ਼ੈਂਟ ਨਾਲ ਕਨੈਕਸ਼ਨ, ਉਹ ਬੜਾ ਇੰਪੋਰਟੈਂਟ ਹੈ। ਉਹਦੇ ਨਾਲ ਨਾਲ ਮਰੀਜ਼ ਨੂੰ ਦੱਸਣਾ ਕਿ ਉਹ ਕੀ ਪ੍ਰੋਬਲਮ ਨਾਲ ਜੂਝ ਰਿਹਾ ਹੈ। ਜਿਵੇਂ ਐਜ਼ ਅ ਸਾਈਕੈਟ੍ਰਿਸਟ ਕੋਈ ਡਿਪਰੈਸ਼ਨ ਦਾ ਪੇਸ਼ੈਂਟ ਆਉਂਦਾ ਕਰ ਪਾ ਰਿਹਾ, self esteem, self confidence low ਹੁੰਦਾ ਹੈ, ਉਹ ਆਪਣੇ ਰੂਟੀਨ ਦੇ ਕੰਮ ਨਹੀਂ ਕਰ ਪਾ ਰਹੇ ਹਨ, ਤਾਂ ਉਹਨੂੰ ਆਪਣੇ ਆਪ ਨਾਲ ਈਜ਼ੀ ਰਹਿਣਾ ਦੱਸਣਾ, ਆਪਣੇ ਆਪ ਨਾਲ ਕਾਈਂਡ ਰਹਿਣਾ ਦੱਸਣਾ, ਉਹਦੀ ਗੱਲ ਨੂੰ ਸੁਣਨਾ, ਉਹਦੇ ਨਾਲ ਐਮਪੈਥੈਟਿਕ ਰਹਿਣਾ, ਉਹ ਇੱਕ ਬੜੀ ਅ, ਮੈਂ ਕਹਾਂਗੀ ਕਿ ਸੈਂਟਰਲ ਪੁਆਇੰਟ ਹੈ ਸਾਡੇ ਟਰੀਟਮੈਂਟ ਦਾ ਔਰ ਉਸ ਕਰਕੇ ਸਾਡੇ ਨਾਲ ਬਹੁਤ ਸਾਰੇ ਪੇਸ਼ੈਂਟ ਜੁੜੇ ਹੋਏ ਹਨ। ਅਸੀਂ ਸੋਸ਼ਲ ਮੀਡੀਆ ਤੇ ਵੀ ਐਕਟਿਵ ਹਾਂ, ਉਸ ਚੀਜ਼ ਤੇ ਉਹ ਕਰਦੇ ਹਾਂ, ਕਾਫੀ ਕੰਮ ਕਰਦੇ ਹਾਂ ਕਿ ਅਵੇਅਰਨੈਸ ਇੱਕ ਜਨਰਲ ਆਵੇ, ਇਲਾਜ ਦੇ ਨਾਲ ਨਾਲ ਇੱਕ ਪ੍ਰੋਫਾਈਲੈਕਟਿਕ ਮੈਨੇਜਮੈਂਟ ਵੀ ਹੋ।
ਕਿੰਨੇ ਤਰ੍ਹਾਂ ਦੇ ਤੁਸੀਂ ਸਾਈਕੈਟ੍ਰਿਸਟ ਨੂੰ ਕਵਰ ਕੀਤਾ ਹੈ ਜਾਂ ਫਿਰ ਕਿੰਨੇ ਦੇਰ 'ਚ ਉਹਨਾਂ ਨੂੰ ਫਰਕ ਪਿਆ ਹੈ ਕੁਝ?
ਦੇਖੋ, ਹਰ ਹਰ ਪੇਸ਼ੈਂਟ ਦੀ ਬਿਮਾਰੀ ਡਿਫਰੈਂਟ ਹੁੰਦੀ ਹੈ।
ਐਕਸਪੀਰੀਅੰਸ?
ਜਿਵੇਂ ਕੋਈ ਡਿਪਰੈਸ਼ਨ, ਐਂਜ਼ਾਈਟੀ ਦਾ ਪੇਸ਼ੈਂਟ ਹੈ, ਤਾਂ ਜੇ ਦਸ ਪੇਸ਼ੈਂਟ ਹਨ ਤਾਂ ਦੋ ਕਿਸੇ ਅਲੱਗ ਤਰੀਕੇ ਨਾਲ ਟਰੀਟਮੈਂਟ ਨੂੰ ਰਿਸਪੌਂਡ ਕਰਦੇ ਹਨ, ਉਹਦੇ ਚੋਂ ਦੋ ਪੇਸ਼ੈਂਟ ਦਾ ਰਿਸਪੌਂਸ ਅਲੱਗ ਹੁੰਦਾ ਹੈ। ਹਰ ਪੇਸ਼ੈਂਟ ਦੇ ਹਾਲਾਤ, ਉਹਦੇ ਸਟ੍ਰੈਸਰ, ਟੈਨਸ਼ਨ, ਉਹ ਵੀ ਡਿਫਰੈਂਟ ਹੁੰਦੀਆਂ। ਹਰ ਪੇਸ਼ੈਂਟ ਦਾ ਬਾਇਓਲੋਜੀਕਲ ਵਲਨੇਬਿਲਟੀ ਕਹਿੰਦੇ ਹਾਂ ਅਸੀਂ, ਕੁਦਰਤੀ ਤੌਰ ਤੇ ਕਿਹਨੂੰ ਪ੍ਰੋਬਲਮ ਹੋ ਸਕਦੀ ਹੈ, ਕਿਹਨੂੰ ਨਹੀਂ, ਉਹ ਵੀ ਡਿਫਰੈਂਟ ਹੈ। Based upon that time vary ਕਰਦਾ ਹੈ, but yes, with right kind of treatment, ਇੱਕ ਇਹ ਮੈਸੇਜ ਮੈਂ ਦੇਣਾ ਚਾਹੁੰਦੀ ਹਾਂ ਕਿ ਬਿਮਾਰੀਆਂ ਮੈਨੇਜੇਬਲ ਹਨ। ਤੁਸੀਂ ਜਿਵੇਂ ਆਪਾਂ ਰੋਜ਼ ਸੁਣਦੇ ਹਾਂ ਕਿ ਬਹੁਤ ਸਾਰੇ ਲੋਕ ਸੁਸਾਈਡ ਕਰ ਰਹੇ ਹਨ, ਬੱਚੇ ਹਨ ਜਾਂ ਕੋਈ ਸਟ੍ਰੈਸ ਉੱਦਾਂ ਦੀ ਏਜ ਉਹ ਹੈ, ਅਡੋਲਸੈਂਟਸ ਹਨ, ਤਾਂ ਉਹਨਾਂ ਨੂੰ ਮੈਂ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇਹ ਸਾਰੀਆਂ ਬਿਮਾਰੀਆਂ ਪ੍ਰੀਵੈਂਟੇਬਲ ਹਨ ਰਾਈਟ ਕਾਈਂਡ ਆਫ ਹੈਲਪ ਨਾਲ। ਮੈਂ ਬੜੇ ਪ੍ਰਾਊਡਲੀ ਕਹਿੰਦੀ ਹਾਂ ਕਿ ਅਸੀਂ ਬਹੁਤ ਸਾਰੇ ਲੋਕਾਂ ਨੂੰ ਮੌਤ ਦੇ ਮੂੰਹ ਤੋਂ ਜਾਣ ਤੋਂ ਬਚਾਇਆ ਤੇ ਅਸੀਂ ਇਹ ਕੋਸ਼ਿਸ਼ ਕਰਦੇ ਹਾਂ। ਅਸੀਂ ਆਪਣਾ, ਸਾਡਾ ਇੱਕ ਪਰਸਨਲ ਟੱਚ ਰਹਿੰਦਾ, ਮੈਂ ਆਪਣੇ ਪੇਸ਼ੈਂਟਸ ਨਾਲ ਫੋਨ ਤੇ ਕਨੈਕਟਡ ਰਹਿੰਦੀ ਹਾਂ। ਉਹ ਕਿਸੇ ਵੀ ਟਾਈਮ ਮੈਸੇਜ ਕਰ ਲੈਂਦੇ ਹਨ। ਉਹਨਾਂ ਨੂੰ ਕੋਈ ਟੈਨਸ਼ਨ ਹੁੰਦੀ ਹੈ, ਫਿਕਰ ਹੁੰਦੀ ਹੈ ਜਾਂ ਕੋਈ ਅਕਿਊਟ ਸਟ੍ਰੈਸ ਦਾ ਟਾਈਮ ਹੈ, ਤਾਂ ਅਸੀਂ ਅਵੇਲੇਬਲ ਰਹਿੰਦੇ ਹਾਂ। ਉਹ ਇੱਕ ਪਰਸਨਲ ਟੱਚ ਹੈ, ਅਸੀਂ ਆਪਣੇ ਟਾਈਮ ਚੋਂ ਕੱਢ ਕੇ ਦਿੰਦੇ ਹਾਂ। ਆਲਦੋ ਮੁਸ਼ਕਿਲ ਹੁੰਦਾ, but we try to balance it, ਕਿਉਂਕਿ ਪੇਸ਼ੈਂਟ ਨੂੰ ਪ੍ਰਾਇਓਰਟੀ ਦੇਣਾ ਇੰਪੋਰਟੈਂਟ ਹੈ, ਜਿਸ ਕਰਕੇ ਲੋਕ ਬੈਟਰ ਵੇ ਨਾਲ ਸਾਡੇ ਨਾਲ ਜੁੜ ਪਾਉਂਦੇ ਹਨ ਤੇ ਅਸੀਂ ਵੀ ਆਪਣੀ ਡਿਊਟੀ ਬਿਹਤਰ ਤਰੀਕੇ ਨਾਲ ਕਰ ਪਾਉਂਦੇ ਹਾਂ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ ਪੰਜ ਤੋਂ ਸੱਤ ਲੱਖ ਰੁਪਏ ਵੱਧ ਖਰਚਾ ਹੁੰਦਾ ਹੈ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, U S A, New Zealand, England, Schengen, ਕਿਸੇ ਵੀ ਕੰਟਰੀ ਜਾਣਾ ਹੈ, ਤਾਂ ਤੁਸੀਂ ਹੁਣ ਆਪਣਾ ਪੰਜ ਤੋਂ ਸੱਤ ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। ਸੌ ਪਰਸੈਂਟ ਵੀਜ਼ਾ ਲੱਗੇਗਾ ਔਰ ਤੁਹਾਡਾ ਪੰਜ ਤੋਂ ਸੱਤ ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।